ਹੋਣੀ ਕੰਮ ਕਰਦੇ ਆ, ਸੁਖਵੀਰ ਆਪਣੇ ਨਾਲ ਆ, ਪੂਰੀ ਡਿਟੇਲ ਆਪਾਂ ਲੈ ਲਾਂਗੇ ਇਹਨਾਂ ਤੋਂ। ਇੱਕ ਵਾਰੀ ਭਾਜੀ ਤੁਹਾਨੂੰ ਐਨੂੰ ਤੋਰ ਕੇ ਦਿਖਾ ਦਿਓ ਝੋਟੀ, ਤੋਰਾ ਤਾਰਾ ਚੈੱਕ ਕਰਾ ਦਈਏ, ਠੀਕ ਆ ਜੀ। ਪੂਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਸੁੱਖ ਸੂਆ ਦੂਜਾ ਸੂਈ ਹੈ?
ਹਾਂਜੀ।
ਆ ਸੂਣਾ ਇਹਨੇ?
ਸੂਣਾ, ਦੂਜਾ ਸੂਆ ਸੂਣਾ ਜੀ।
ਦੂਜਾ ਸੂਆ ਸੂਣਾ ਝੋਟੀ ਨੇ, ਠੀਕ ਆ ਜੀ।
ਹਾਂਜੀ।
ਤੇ ਤਿਆਰੀਆਂ ਦੇ ਉੱਤੇ ਹੀ ਆ, ਕਰਮਾਂ ਵਾਲੀ ਲੈ ਜੂ ਤੇ ਇਹਨੇ ਜਾਂ ਪੰਜ ਚਾਰ?
4-5 ਦਿਨ ਲਾਏ ਨੇ।
ਠੀਕ ਆ ਜੀ। ਲਓ ਜੀ, 5-4 ਦਿਨ ਇਹਦੇ ਬਾਕੀ ਆ ਸੂਣ ਦੇ, ਠੀਕ ਆ ਜੀ। ਸੋ ਬਾਕੀ ਪਸ਼ੂ ਜਾਨਵਰ ਇਹਨਾਂ ਦੇ ਕੋਲ ਆਉਂਦੇ ਆ, ਚੰਗੇ ਆਉਂਦੇ ਆ, ਸਾਫ ਸੁਥਰਾ ਹੀ ਮਾਲ ਆਉਂਦਾ, ਠੀਕ ਆ ਜੀ। ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਆਪਾਂ ਤਿੰਨ ਐਨੀਮਲ ਦਿਖਾਏ ਸੀਗੇ, ਇੱਕ ਝੋਟੀ ਤੇ ਦੋ ਵੈੜਾਂ। ਝੋਟੀ ਖਰੀ ਆ ਪੂਰੀ, ਠੀਕ ਆ ਜੀ। ਸਿੰਗ ਸੁੰਗ ਪੂਰਾ ਗੋਲ, ਪਿੱਠ ਪੁੜੇ ਵਾਲੀ ਆ, ਠੀਕ ਆ ਜੀ, ਸਿੰਗਲ। ਹਾਂ, ਕੋਈ ਗੱਲ ਨਹੀਂ, ਆ ਦੇਖੋ, ਠੀਕ ਆ ਜੀ। ਸੋ ਤਿੱਪਣ ਦੀ ਗਾਰੰਟੀ ਤਸੱਲੀ ਰਹੂਗੀ, ਠੀਕ ਆ ਜੀ।
ਹਾਂਜੀ।
ਬਾਕੀ ਕਿਸੇ ਰਕਮ ਦੀ ਕੋਈ ਪਿੱਛੇ ਭਾਰ ਦੀ ਮੁਸ਼ਕਲ ਨਾ ਰਹੂਗੀ। ਕੋਈ ਮੇਰਾ ਭਰਾ ਆਨਲਾਈਨ ਸੌਦਾ ਕਰਦਾ, ਉਹ ਵੀ ਚਲੋ ਕਿਸੇ ਭੈਣ ਭਰਾ ਦੀ ਇੱਕ ਦੂਜੇ ਉੱਪਰ, ਠੀਕ ਆ ਜੀ, ਇਤਬਾਰ ਦੀ ਗੱਲ ਆ। ਚਲੋ ਕੋਈ ਵੀ ਸੱਜਣ ਇੱਥੇ ਆਣ ਕੇ ਆਪਦਾ ਇੱਕ ਘੰਟਾ ਅੱਧਾ ਘੰਟਾ ਬੈਠ ਕੇ ਤਸੱਲੀ ਦੇ ਨਾਲ ਪਸ਼ੂ ਬੈਠਾ ਵੀ ਵੇਖ ਸਕਦੇ ਹੋ ਤੁਸੀਂ। ਸੋ ਦੂਜਾ ਸੂਆ ਜਿਹੜੀ ਇਹ ਝੋਟੀ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ ਗੱਬਣ, ਐ ਨੂੰ ਤੋਰ ਦਿਓ ਵੀਰ ਇੱਕ ਵਾਰੀ। ਇਹਦਾ ਮੁੱਲ ਫਿਰ 95,000 ਡਿਮਾਂਡ ਕੀਤੀ ਹੈ, ਲੈਣ ਦੇਣ 90।
ਹਾਂਜੀ। ਲੈਣ ਦੇ 90।
ਲਓ ਜੀ, ਲੈਣ ਦੇਣ 90,000।